ਹਾਂਜੀ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬੇਸਿਕਲੀ ਐਕਸਪਲੇਨ ਕਰਾਂਗੇ ਤੇ ਇਹ ਵੀਡੀਓ ਹੋਣ ਜਾ ਰਹੀ ਹੈ ਕਿ ਕੈਨੇਡਾ ਦੇ ਵਿੱਚ ਵੀ ਪੰਜਾਬੀ ਸਟੋਰ ਹੁੰਦੇ ਨੇ, ਪ੍ਰੋਪਰ ਸਾਰੀਆਂ ਚੀਜ਼ਾਂ ਮਿਲਦੀਆਂ ਨੇ। ਪਹਿਲਾਂ ਆਪਾਂ ਨੂੰ ਇਹ ਲੱਗਦਾ ਹੁੰਦਾ ਸੀ ਕਿ ਉੱਥੇ ਇਹ ਚੀਜ਼ ਨਹੀਂ ਮਿਲਦੀ, ਉੱਥੇ ਉਹ ਨਹੀਂ ਮਿਲਦੀ, ਪਰ ਇਹ ਹੈਗਾ ਵੀ ਸਾਰੇ ਸ਼ਹਿਰਾਂ ਦੇ ਵਿੱਚ ਹਲੇ ਵੀ ਨਹੀਂ ਹੈਗਾ, ਪਰ ਕਾਫੀ ਹੱਦ ਤੱਕ ਸਟੋਰ ਆਲਮੋਸਟ ਹੈਗੇ ਆ। ਤੇ ਜਿੱਥੇ ਜਿਵੇਂ ਹੁਣ ਆਹ ਵਾਲਾ ਪ੍ਰੋਪਰ ਪੰਜਾਬੀ ਸਟੋਰ ਆ, ਤੁਹਾਨੂੰ ਇੱਕ ਇੱਕ ਕਰਕੇ ਸਾਰੀਆਂ ਚੀਜ਼ਾਂ ਦਿਖਾਉਂਦੇ ਆ। ਐਂਡ ਤੱਕ ਵੀਡੀਓ ਦੇ ਨਾਲ ਜੁੜੇ ਰਹੋ ਕਿ ਹਰ ਉਹ ਚੀਜ਼ ਜਿਹੜੀ ਕਿ ਆਪਾਂ ਆਰਾਮ ਨਾਲ ਘਰੇ ਬੈਠੇ ਇੰਡੀਆ 'ਚ ਵੀ ਖਰੀਦਦੇ ਹਾਂ, ਸਾਰੀਆਂ ਚੀਜ਼ਾਂ ਇੱਥੇ ਅਵੇਲੇਬਲ ਨੇ। ਆਹ ਦੇਖੋ ਕਿੰਨੀਆਂ ਸੋਹਣੀਆਂ ਪੰਜਾਬੀ ਜੁੱਤੀਆਂ ਨੇ, ਬਹੁਤ ਹੀ ਪਿਆਰੀਆਂ, ਕਾਫੀ ਸਾਰੇ ਡਿਜ਼ਾਈਨ ਆ ਇਹਨਾਂ ਕੋਲ, ਬਹੁਤ ਜ਼ਿਆਦੇ। ਤੇ ਇਹ ਚੀਜ਼ਾਂ ਬਸ ਫਰਕ ਸਿਰਫ ਇੰਨਾ ਕੁ ਹੁੰਦਾ ਕਿ ਜਦੋਂ ਕੋਈ ਇੰਡੀਆ ਤੋਂ ਨਵਾਂ ਨਵਾਂ ਆਉਂਦਾ ਨਾ, ਤਾਂ ਉਹਨੂੰ ਇੱਥੇ ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਮਹਿੰਗੀਆਂ ਲੱਗਦੀਆਂ ਨੇ। ਤੇ ਪਰ ਜਦੋਂ ਜਦੋਂ ਤੁਸੀਂ ਯੂਜ਼ ਟੂ ਹੋ ਜਾਂਦੇ ਹੋ, ਫਿਰ ਤੁਹਾਨੂੰ ਸੇਮ ਜਿਹੀਆਂ ਲੱਗਣ ਲੱਗ ਜਾਂਦੀਆਂ ਨੇ, ਕਿਉਂਕਿ ਜਦੋਂ ਆਪਾਂ ਕੋਰੀਅਰ ਵੀ ਕਰਾਉਂਦੇ ਹਾਂ ਕੋਈ ਚੀਜ਼ ਦਾ, ਉਹਦਾ ਖਰਚਾ ਬਹੁਤ ਪੈ ਜਾਂਦਾ। ਆਹ ਅੱਗੇ ਫੈਂਸੀ ਸੈਂਡਲਸ ਵਗੈਰਾ ਹੀਲਸ ਵਾਲੇ ਆ ਗਏ ਲੇਡੀਜ਼ ਦੇ ਲਈ, ਇਹਦੇ ਵਿੱਚ ਵੀ ਬਹੁਤ ਸਾਰੇ ਡਿਜ਼ਾਈਨ ਆ ਇਹਨਾਂ ਕੋਲ। ਇਹ ਲਟਕਣ ਆ ਗਏ ਲਹਿੰਗਿਆਂ 'ਤੇ, ਜਿਵੇਂ ਸ਼ਰਾਰੇ ਗਰਾਰਿਆਂ 'ਤੇ ਆਪਾਂ ਅੱਜ ਕੱਲ੍ਹ ਨੋਰਮਲ ਲਗਾਉਂਦੇ ਹੀ ਆ, ਸਾੜੀਆਂ ਵਗੈਰਾ 'ਤੇ ਵੀ ਲੱਗੇ ਹੁੰਦੇ ਆ। ਆਹ ਸਾਰੀਆਂ ਬੱਚਿਆਂ ਦੀਆਂ ਜੁੱਤੀਆਂ ਆ ਗਈਆਂ ਅਤੇ ਵੱਡਿਆਂ ਦੀਆਂ ਜੁੱਤੀਆਂ ਆ ਗਈਆਂ, ਇਹਦੇ ਨਾਲ ਨਾਲ ਹੀ ਸਾਰੀਆਂ ਅਲੱਗ-ਅਲੱਗ ਚੀਜ਼ਾਂ ਰੱਖੀਆਂ ਹੋਈਆਂ ਨੇ। ਇੱਧਰ ਲੈਸਾਂ ਆ ਗਈਆਂ, ਲੈਸਾਂ ਦੇ ਵਿੱਚ ਵੀ ਇਹਨਾਂ ਕੋਲ ਬਹੁਤ ਜ਼ਿਆਦਾ ਵੈਰਾਈਟੀ ਆ, ਕਿਉਂਕਿ ਅੱਜ ਕੱਲ੍ਹ ਕੋਈ ਵੀ ਸੂਟ ਇੱਦਾਂ ਦਾ ਹੁੰਦਾ ਹੀ ਨਹੀਂ ਆਪਣਾ ਜਿਹਦੇ ਨਾਲ ਆਪਾਂ ਇੱਦਾਂ ਥੋੜ੍ਹਾ ਜਿਹਾ ਲੈਸਸ ਵਗੈਰਾ ਲਾ ਕੇ ਉਹਨੂੰ ਆਪਾਂ ਵਧੀਆ ਬਣਾ ਲੈਂਦੇ ਹਾਂ, ਥੋੜ੍ਹਾ ਜ਼ਿਆਦਾ ਵਧੀਆ ਲੱਗਦਾ, ਸਿੰਪਲ ਦਾ ਸਿੰਪਲ। ਅਤੇ ਲੁੱਕ ਵਾਈਜ਼ ਵੀ ਜਿਵੇਂ ਹਰ ਇੱਕ ਦਾ ਸ਼ੌਂਕ ਹੁੰਦਾ, ਅਤੇ ਮੋਸਟਲੀ ਲੇਡੀਜ਼ ਦਾ ਹੀ ਸੂਟਾਂ ਦਾ ਜ਼ਿਆਦਾ ਹੁੰਦਾ ਵਾ, ਬਾਕੀ ਤਾਂ ਚਲੋ ਚੱਲੀ ਜਾਂਦਾ ਸਾਰਾ। ਇੱਧਰ ਫੇਰ ਆ ਲੋਈਆਂ ਆ ਗਈਆਂ, ਫਿਰ ਪੰਜਾਬੀ ਜੁੱਤੀਆਂ ਆ ਗਈਆਂ ਇੱਧਰ। ਸੋ ਕਲਰ ਇੰਨੇ ਕੁ ਜ਼ਿਆਦਾ ਪਿਆਰੇ ਲੱਗ ਰਹੇ ਸੀਗੇ ਅਤੇ ਬੰਦਾ ਕਨਫਿਊਜ਼ ਹੋ ਜਾਂਦਾ ਇੱਥੇ ਆ ਕੇ, ਕਿ ਜਿਹੜਾ ਪਹਿਲੀ ਵਾਰੀ ਇਹ ਸਟੋਰ 'ਤੇ ਆਉਂਦਾ ਉਹਨੂੰ ਇਹ ਲੱਗਦਾ ਹੁੰਦਾ, ਬੜੇ ਚਾਅ ਨਾਲ ਉਹ ਕਹਿੰਦੇ ਆ ਕਿ ਇੱਥੇ ਸਾਰਾ ਕੁਛ ਹੀ ਮਿਲਦਾ, ਕਿ ਅਸੀਂ ਕਿੰਨਾ ਸਟੋਰ ਲੱਭਿਆ ਜਾਂ ਸਾਨੂੰ ਪਤਾ ਨਹੀਂ ਸੀ। ਸੋ ਸਟੋਰ ਇੱਥੇ ਕਾਫੀ ਹੈਗੇ ਆ, ਚੀਜ਼ਾਂ ਆਲਮੋਸਟ ਸਾਰੀਆਂ ਮਿਲ ਜਾਂਦੀਆਂ ਨੇ ਅਤੇ ਕਈਆਂ ਦੇ ਤਾਂ ਪ੍ਰਾਈਸ ਵੀ ਠੀਕ ਹੁੰਦੇ ਆ, ਆਪਾਂ ਨੂੰ ਇੰਡੀਆ ਤੋਂ ਹਰ ਚੀਜ਼ ਮੰਗਵਾਉਣ ਦੀ ਲੋੜ ਨਹੀਂ ਹੁੰਦੀ। ਆ ਇੱਧਰ ਪਲੇਨ ਦੁਪੱਟੇ ਆ ਗਏ ਆ, ਪਰ ਮੈਂ ਤੁਹਾਨੂੰ ਇੱਕ ਚੀਜ਼ ਕਹਿਣਾ ਚਾਹੂੰਗੀ, ਦੁਪੱਟਿਆਂ ਦੀ ਪ੍ਰੋਬਲਮ ਬਹੁਤ ਹੈ ਇੱਥੇ। ਇੱਥੇ ਸਾਰੀਆਂ ਚੀਜ਼ਾਂ ਆ ਗਈਆਂ, ਬਟ ਇੱਥੇ ਦੁਪੱਟੇ ਡਾਈ ਕਰਨ ਵਾਲਾ ਸਿਸਟਮ ਨਹੀਂ ਹੈਗਾ। I don't know ਕਿਉਂ ਨਹੀਂ ਹੈਗਾ, ਕਿ ਪੋਲਿਊਸ਼ਨ ਦਾ ਕੋਈ ਚੱਕਰ ਆ ਜਾਂ ਕੀ ਆ, ਕਿਉਂ ਨਹੀਂ ਹੈਗਾ। ਇਹ ਵਾਲਾ ਇੱਥੇ ਹੈ ਨਹੀਂ ਗਾ, ਮੈਂ ਕੋਈ ਨਹੀਂ ਦੇਖਿਆ ਜਿਹੜਾ ਦੁਪੱਟੇ ਡਾਈ ਕਰਦਾ ਹੋਵੇ। ਉਹਦੀ ਪ੍ਰੋਬਲਮ ਬਹੁਤ ਆਉਂਦੀ ਇੱਥੇ, ਕਿਉਂਕਿ ਫਿਰ ਇੱਥੇ ਕਈ ਕਲਰ ਨਹੀਂ ਮੈਚ ਹੁੰਦੇ, ਫਿਰ ਇੰਡੀਆ ਤੋਂ ਮੰਗਵਾਉਣੇ ਪੈਂਦੇ ਆ। ਆਹ ਵਾਲੇ ਪਲੇਨ ਸੂਟ ਆ ਗਏ, ਜਿਵੇਂ ਆਪਾਂ ਇੰਡੀਆ 'ਚ ਤਾਂ ਕਢਾਈ ਕਰਵਾ ਲੈਂਦੇ ਹਾਂ, ਤਾਂ ਉਹ ਚੀਜ਼ ਇੱਥੇ ਲੈਸਾਂ ਵਗੈਰਾ ਲਾ ਕੇ ਜ਼ਿਆਦਾ ਬਣਾਉਂਦੇ ਆ, ਕਿਉਂਕਿ ਇੱਥੇ ਕਢਾਈ, ਸੂਟਾਂ ਦੀ ਕਢਾਈ ਵਾਲਾ ਵੀ ਹੈ ਨਹੀਂ ਇੰਨਾ ਖਾਸ ਸਿਸਟਮ, ਅਤੇ ਇੱਥੇ ਲੈਸਾਂ ਵਗੈਰਾ ਜ਼ਿਆਦਾ ਲੱਗਦੇ ਆ, ਸੋ ਟੇਲਰ ਵਧੀਆ ਬਣਾ ਦਿੰਦੇ ਆ। ਇੱਧਰ ਪੱਗਾਂ ਆ ਗਈਆਂ ਸਾਰੀਆਂ, ਤੁਸੀਂ ਦੇਖ ਲਓ ਖੁਦ ਹੀ ਕਿੰਨੇ ਸਾਰੇ ਕਲਰਸ ਆ ਪਿਆਰੇ ਪਿਆਰੇ ਪੱਗਾਂ ਦੇ। ਅਤੇ ਪੱਗਾਂ ਦਾ ਰੇਟ ਆਲਮੋਸਟ ਸੇਮ ਹੀ ਹੁੰਦਾ, ਕੋਈ ਖਾਸ ਫਰਕ ਨਹੀਂ ਹੈਗਾ। ਸੋ ਤਾਂ ਕਰਕੇ ਪੱਗਾਂ ਸਾਰੇ ਇੱਥੋਂ ਹੀ ਲੈਂਦੇ ਆ। ਆਹ ਹੁਣ ਕਰਵਾ ਚੌਥ ਆ ਰਿਹਾ, ਉਹਦੇ ਕਰਕੇ ਇਹਨਾਂ ਨੇ ਸਾਰਾ ਸਮਾਨ ਰੱਖਿਆ ਹੋਇਆ, ਜਿਹੜੀਆਂ ਭੈਣਾਂ ਵਰਤ ਰੱਖਦੀਆਂ ਨੇ, ਆਹ ਸਾਰਾ ਉਹਦਾ ਹੀ ਸਮਾਨ ਆ। ਆਹ ਕੱਚ ਦੀਆਂ ਵੰਗਾਂ, ਇਹਨੂੰ ਦੇਖ ਕੇ ਤਾਂ ਮੈਨੂੰ ਬਚਪਨ ਯਾਦ ਆ ਗਿਆ ਨਾ, ਬਚਪਨ ਦੇ ਵਿੱਚ ਇੱਦਾਂ ਆਪਣੇ ਕਲਰ ਹੁੰਦੇ ਸੀਗੇ ਸਾਰੇ। ਸੋ ਉਹੀ ਚੀਜ਼ਾਂ ਦੁਬਾਰਾ ਮੁੜ ਮੁੜ ਕੇ ਆਈ ਜਾਂਦੀਆਂ ਨੇ ਅਤੇ ਉਹੀ ਸ਼ੌਂਕ ਲੋਕਾਂ ਨੂੰ ਫੇਰ ਬਹੁਤ ਜ਼ਿਆਦਾ ਆ। ਹੁਣ ਸਾਰੇ ਹੀ ਇੱਦਾਂ ਦੀਆਂ ਚੀਜ਼ਾਂ, ਜੁਐਲਰੀ ਵਗੈਰਾ ਖਰੀਦਣੀ ਬਹੁਤ ਪਸੰਦ ਕਰਦੇ ਆ। ਆਹ ਅੱਗੇ ਕੋਟਨ ਦੇ ਸੂਟ ਆ ਗਏ ਬੀਬੀਆਂ ਦੇ ਲਈ, ਪਿਓਰ ਕੋਟਨ ਦੇ। ਸੋ ਕੁੱਲ ਮਿਲਾ ਕੇ ਜੇ ਆਪਾਂ ਕਹੀਏ ਤਾਂ ਇੱਦਾਂ ਨਹੀਂ ਹੋ ਸਕਦਾ ਵੀ ਹਾਂ ਆਪਾਂ ਜੇ ਕਹੀਏ ਕਿ ਉੱਥੋਂ ਆਹ ਚੀਜ਼ ਨਹੀਂ ਮਿਲਦੀ, ਮੋਸਟਲੀ ਸਾਰੀਆਂ ਚੀਜ਼ਾਂ ਇੱਥੋਂ ਖਰੀਦ ਸਕਦੇ ਹਾਂ ਆਪਾਂ। ਆਹ ਫੇਰ ਸੂਟ ਆ ਗਏ ਪ੍ਰਿੰਟਡ ਕੋਟਨ ਦੇ, ਜੋਰਜੱਟ ਮਟੀਰੀਅਲ ਹੋ ਗਿਆ, ਇੱਕ ਰਿਓਨ ਹੁੰਦਾ ਉਹ ਵਾਲਾ ਹੋ ਗਿਆ। ਸੋ ਇਹ ਸੂਟ ਤਾਂ ਇੱਥੇ ਬਹੁਤ ਜ਼ਿਆਦਾ ਵਿਕਦੇ ਆ। ਇੱਧਰ ਬਰੋਕਟ ਆ ਗਈ ਸਾਰੀ, ਆ ਫੇਰ ਪ੍ਰਿੰਟਡ ਆ ਗਏ। ਇਹ ਸਾਰਾ ਮਿਕਸ ਮਟੀਰੀਅਲ ਆ, ਵਿੱਚ ਹੀ ਇਹਦੇ ਸਿਲਕ ਆ, ਕੋਟਨ ਆ, ਜੋਰਜੱਟ ਆ, ਸਾਰਾ ਅਲੱਗ-ਅਲੱਗ ਆ। ਇੱਧਰ ਸਾਰਾ ਇਹ ਬੇਸਿਕਲੀ ਵੈਸੇ ਪੈਂਟ ਕੋਟਾਂ ਦਾ ਕੱਪੜਾ, ਪਰ ਇਹਦਾ ਕੁੜਤਾ ਪਜਾਮਾ ਵੀ ਬਣਾਉਂਦੇ ਆ ਲੋਕੀ, ਜਿਵੇਂ ਹੁਣ ਸਰਦੀ ਆ ਗਈ ਨਾ ਵਿੰਟਰ ਦੇ ਵਿੱਚ, ਤਾਂ ਇਹਦਾ ਕੁੜਤਾ ਪਜਾਮਾ ਵੀ ਬਣਾ ਲੈਂਦੇ ਆ, ਸੋਹਣਾ ਲੱਗਦਾ। ਉੱਦਾਂ ਹੈਗਾ ਇਹ ਪੈਂਟ ਕੋਟਾਂ ਦਾ ਕੱਪੜਾ। ਆ ਇੱਧਰ ਫਿਰ ਪੱਗਾਂ ਆ ਗਈਆਂ। ਮੈਨੂੰ ਲੱਗਦਾ ਕੋਈ ਕਲਰ ਹੀ ਨਹੀਂ ਹੋਣਾ ਜਿਹੜਾ ਨਾ ਹੋਵੇ ਇਹਨਾਂ ਕੋਲ ਪੱਗਾਂ ਦਾ, ਬਹੁਤ ਸਾਰੇ ਕਲਰਸ ਆ। ਇੱਧਰ ਰੈਡੀਮੇਡ ਸੂਟ ਆ ਗਏ, ਇੱਧਰ ਸ਼ਰਾਰੇ ਗਰਾਰੇ, ਪਲਾਜੋ, ਲੌਂਗ ਡਰੈਸ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਦੱਸ ਦਿਓ, ਫਿਰ ਆਪਾਂ ਅਗਲੀ ਵੀਡੀਓ ਇੱਕ ਹੋਰ ਲੈ ਆਵਾਂਗੇ। ਫਿਰ ਆਪਾਂ ਪ੍ਰੋਪਰ ਸੂਟ ਖੋਲ੍ਹ ਕੇ ਜਾਂ ਡੰਮੀਆਂ 'ਤੇ ਲਗਾ ਕੇ ਦਿਖਾਵਾਂਗੇ ਕਿਵੇਂ ਦੇ ਸ਼ਰਾਰੇ ਗਰਾਰੇ ਹੁੰਦੇ ਆ। ਸੋ ਹੁਣ ਸੋ ਫਾਰ ਦੇ ਲਈ ਤੁਸੀਂ ਇਹਨਾਂ ਨੂੰ ਇੱਦਾਂ ਹੀ ਦੇਖ ਲਓ। ਆਹ ਸਾਰਾ ਜਾਗੋ ਦਾ ਸਮਾਨ ਆ, ਇਹ ਇੱਥੇ ਰੈਂਟ ਕੀਤਾ ਜਾਂਦਾ, ਜਿਵੇਂ ਜਾਗੋ ਹੋ ਗਈ, ਫੱਟੀ ਹੋ ਗਈ, ਇਹ ਸਾਰੀਆਂ ਚੀਜ਼ਾਂ, ਪੱਖੀਆਂ ਹੋ ਗਈਆਂ, ਇਹ ਸਾਰਾ ਕੁਛ ਰੈਂਟ ਕੀਤਾ ਜਾਂਦਾ ਇੱਥੇ। ਅਤੇ ਇੱਧਰ ਫੇਰ ਅਨਸਟਿਚ ਆ ਗਈ, ਇਹ ਥੋੜ੍ਹੇ ਫੈਂਸੀ ਦੇ ਵਿੱਚ ਆ ਗਏ, ਜਿਵੇਂ ਆਪਾਂ ਪਾਰਟੀ ਵੇਅਰ ਸੂਟ ਬਣਾਉਣਾ ਹੋਵੇ, ਸ਼ਾਈਨੀ ਮਟੀਰੀਅਲ 'ਚ ਆ ਗਏ। ਆਹ ਸਾਰਾ ਓਪਨ ਫੈਬਰਿਕ ਆ, ਇਹ ਉਹ ਵਾਲਾ। ਇਹ ਵੀ ਸਾਰੇ ਆਪਣੇ ਪਸੰਦ ਦੀ ਬਣਾਉਂਦੇ ਆ, ਕੋਈ ਲਹਿੰਗਾ ਬਣਾਉਂਦਾ, ਕੋਈ ਸ਼ਰਾਰਾ ਗਰਾਰਾ ਬਣਾਉਂਦਾ, ਜਿਹਦੀ ਜੋ ਪਸੰਦ ਹੁੰਦੀ ਆ ਉਸ ਅਕੋਰਡਿੰਗ ਬਣਾਉਂਦੇ ਆ। ਇੱਧਰ ਬੱਚਿਆਂ ਦੇ ਕੁੜਤੇ ਪਜਾਮੇ ਆ ਗਏ, ਫੈਂਸੀ ਆ ਗਏ ਅਤੇ ਪਿਓਰ ਕੋਟਨ ਦੇ ਕੁੜਤੇ ਪਜਾਮੇ ਆ ਗਏ, ਜਿਹੜੇ ਕਿ ਬਹੁਤ ਜ਼ਿਆਦਾ ਪਸੰਦ ਕੀਤੇ ਜਾਂਦੇ ਆ। ਕੁੜਤੇ ਪਜਾਮੇ ਨਾਲ ਤਾਂ ਟੌਰ ਹੀ ਵੱਖਰੀ ਹੁੰਦੀ ਆ। ਇੱਧਰ ਫੇਰ ਵਿਆਹਾਂ ਦਾ ਸਮਾਨ ਆ ਗਿਆ ਸਾਰਾ, ਉਹ ਜਿਹੜੀ ਗੜਵੀ ਹੁੰਦੀ ਆ ਤਾਂ ਪਾਣੀ ਵਰ ਕੇ ਪੀਂਦੇ ਆ। ਆਹ ਫੁਲਕਾਰੀਆਂ ਆ ਗਈਆਂ ਅਤੇ ਆਹ ਥੈਲੀਆਂ ਆ ਗਈਆਂ, ਜਿਵੇਂ ਉਹ ਹੁੰਦਾ ਨਹੀਂ ਆਪਣੇ ਵਿਆਹ ਦੇ ਵਿੱਚ ਸਮਾਨ ਪਾ ਕੇ ਦਿੰਦੇ ਹੁੰਦੇ ਨਾ ਜਿਹੜਾ ਸੀਰਨੀ ਵਗੈਰਾ, ਉਹ ਚੀਜ਼ਾਂ ਆ ਗਈਆਂ। ਇੱਧਰ ਚੂੜੇ ਆ ਗਏ ਸਾਰੇ।
ਇਹ ਵੀ ਬਹੁਤ ਜ਼ਿਆਦਾ ਹੈ ਇਹਨਾਂ ਕੋਲ ਇੱਦਾਂ ਦੀ ਕੁਆਲਿਟੀ। ਸੋ ਸੋਹਣੀ ਲੱਗਦੀ ਹੈ, ਵਧੀਆ ਲੱਗਦਾ ਐਵੇਂ ਦਾ ਸਟੋਰ ਹੈ। ਇੱਧਰ ਵੰਗਾਂ ਆ ਗਈਆਂ ਸਾਰੀਆਂ ਕੱਚ ਦੀਆਂ, ਮੈਟਲ ਦੀਆਂ। ਇਹਦੀ ਵੀ ਇਹਨਾਂ ਕੋਲ ਵੈਰਾਈਟੀ ਕਾਫੀ ਜ਼ਿਆਦਾ ਸੀਗੀ, ਤੁਸੀਂ ਖੁਦ ਦੇਖ ਸਕਦੇ ਹੋ। ਕਾਫੀ ਸਾਰੇ ਕਲਰਸ ਇਹਨਾਂ ਕੋਲ, ਸਾਈਜ਼ ਵੀ ਹੈਗੇ ਆ ਕਾਫੀ। ਸੋ ਇੱਥੇ ਆ ਕੇ ਤਾਂ ਐਵੇਂ ਲੱਗਦਾ ਹੁੰਦਾ ਕਿ ਆਪਾਂ ਪੰਜਾਬ ਦੇ ਹੀ ਕਿਸੇ ਸਟੋਰ ਦੇ ਵਿੱਚ ਫਿਰ ਰਹੇ ਹਾਂ। ਈਵਨ ਕਿ ਇੱਥੇ ਸੌਖਾ ਇਹ ਹੋ ਜਾਂਦਾ ਕਿ ਇੱਕ ਸ਼ੋਪ 'ਤੇ ਹੀ ਤੁਹਾਨੂੰ ਸਾਰੀਆਂ ਚੀਜ਼ਾਂ ਅਵੇਲੇਬਲ ਹੋ ਜਾਂਦੀਆਂ ਨੇ। ਜਿਵੇਂ ਇੰਡੀਆ 'ਚ ਤਾਂ ਆਪਣੇ ਹੁੰਦਾ ਨਾ ਕਿ ਸੂਟਾਂ ਵਾਲੀ ਅਲੱਗ ਦੁਕਾਨ ਆ, ਜੂਲਰੀ ਵਾਲੀ ਅਲੱਗ ਆ, ਜੁੱਤੀਆਂ ਵਾਲੀ ਅਲੱਗ ਆ, ਇੱਥੇ ਸਾਰੀਆਂ ਚੀਜ਼ਾਂ ਇੱਕ ਸਟੋਰ 'ਤੇ ਹੀ ਅਵੇਲੇਬਲ ਨੇ। ਆਹ ਦੇਖੋ ਕਿੰਨੇ ਸੋਹਣੇ ਸੋਹਣੀ ਜੁਐਲਰੀ ਆ, ਇੱਧਰ ਸੈੱਟ ਆ ਗਏ। ਸੋ ਇਹਦੇ ਨਾਲ ਇਹ ਹੁੰਦਾ ਕਿਤੇ ਨਾ ਕਿਤੇ ਤੁਹਾਡਾ ਫਾਇਦਾ ਵੀ ਹੋ ਜਾਂਦਾ ਅਤੇ ਨਾਲ ਨਾਲ ਥੋੜ੍ਹਾ ਇਹ ਵੀ ਹੋ ਜਾਂਦਾ ਕਿ ਇੱਕ ਚੀਜ਼ ਲੈਣ ਆਉਂਦੇ ਹਾਂ, ਹੋਰ ਪਸੰਦ ਆ ਜਾਂਦੀਆਂ ਨੇ। ਆਹ ਸਾਰੇ ਡੰਮੀਆਂ 'ਤੇ ਲਾ ਕੇ ਇਹਨਾਂ ਨੇ ਇੱਦਾਂ ਖਿਲਾਰੇ ਹੁੰਦੇ ਆ। ਆਹ ਢੋਲਕੀ ਆ ਗਈ, ਢੋਲਕੀ ਵਗੈਰਾ ਇੱਥੇ ਰੈਂਟ ਕੀਤੀ ਜਾਂਦੀ ਆ। ਆਹ ਫੇਰ ਏਅਰਿੰਗਸ ਆ ਗਏ ਕਲਰਫੁੱਲ। ਸੋ ਕਾਫੀ ਜ਼ਿਆਦਾ ਚੀਜ਼ਾਂ ਹੈਗੀਆਂ ਨੇ। ਆਹ ਗੋਲਡ ਪਲੇਟਡ ਜੁਐਲਰੀ ਆ ਗਈ। ਅਤੇ ਹੁਣ ਨਾ ਸਾਰੇ ਲੋਕ ਇਹੀ ਜ਼ਿਆਦਾ ਯੂਜ਼ ਕਰਦੇ ਆ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜਿਵੇਂ ਚੋਰੀਆਂ ਅੱਜ ਕੱਲ੍ਹ ਇੰਨੀਆਂ ਹੁੰਦੀਆਂ ਨੇ। ਸੋ ਕੋਈ ਰੀਅਲ ਗੋਲਡ ਪਾਉਣਾ ਇੰਨਾ ਕੋਈ ਪ੍ਰੈਫਰ ਨਹੀਂ ਕਰਦਾ ਔਰ ਪਾਉਣਾ ਵੀ ਨਹੀਂ ਚਾਹੀਦਾ ਗੋਲਡ ਇੰਨਾ। ਕਿੰਨੀ ਬੰਦੇ ਦੀ ਸਾਰੀ ਉਮਰ ਦੀ ਕਮਾਈ ਲੱਗ ਜਾਂਦੀ ਹੈ ਮਿਹਨਤ ਕਰਕੇ। ਸੋਨਾ ਤਾਂ ਹੁਣ ਵੈਸੇ ਹੀ ਮਹਿੰਗਾ ਹੋਇਆ ਪਿਆ। ਤਾਂ ਮੋਸਟਲੀ ਜਿਹੜੇ ਇੱਥੋਂ ਜਾਂਦੇ ਆ, ਪਹਿਲਾਂ ਆਪਾਂ ਨੂੰ ਲੱਗਦਾ ਹੁੰਦਾ ਸੀਗਾ ਜਦੋਂ ਉਹਨਾਂ ਨੇ ਕੜੇ ਪਾਏ ਹੁੰਦੇ ਸਾਰਾ ਕੁਛ ਵੀ ਗੋਲਡ, ਪਰ ਹੁਣ ਪਤਾ ਲੱਗਿਆ ਮੈਨੂੰ ਵੀ ਉਹ ਸਾਰਾ ਗੋਲਡ ਨਹੀਂ ਹੁੰਦਾ ਹੈਗਾ। ਉਹ ਐਵੇਂ ਹੀ ਲੋਕੀ ਪਾ ਕੇ ਆਪਣਾ ਸ਼ੌਂਕ ਪੂਰਾ ਕਰ ਲੈਂਦੇ ਆ। ਇਹ ਵਾਲੀ ਜੁਐਲਰੀ ਜਿਹੜੀ ਹੈਗੀ ਆ, ਆਹ ਵੀ ਸੇਮ ਹੀ ਆ। ਇਹ ਟੋਪਸ ਹੋ ਗਏ, ਏਅਰਿੰਗਸ ਹੋ ਗਏ, ਇਹ ਗਰੰਟੀ ਵਾਲੇ ਹੁੰਦੇ ਨੇ, ਵਧੀਆ ਲੱਗਦੇ ਆ। ਜਿਵੇਂ ਆਪਣੇ ਇੰਡੀਆ 'ਚ ਵੀ ਹੁੰਦਾ ਹੀ ਆ ਨਾ ਕਿ ਤੁਸੀਂ ਪਾਣੀ ਨਹੀਂ ਲੱਗਣ ਦੇਣਾ ਹੈਗਾ, ਤਾਂ ਇਹਨੂੰ ਮਤਲਬ ਕਿ 5-6 ਮਹੀਨੇ ਤਾਂ ਮੈਨੂੰ ਲੱਗਦਾ ਆਰਾਮ ਨਾਲ ਕੱਢ ਜਾਂਦੇ ਆ। ਆਹ ਅੱਗੇ ਜੜਾਊ ਦੇ ਸੈੱਟ ਆ ਗਏ, ਇਹਨਾਂ ਦਾ ਵੀ ਬਹੁਤ ਟਰੈਂਡ ਚੱਲਿਆ ਸੀਗਾ। ਇਹ ਲਾਈਟ ਵੇਟ ਹੁੰਦੇ ਆ ਅਤੇ ਇਹ ਸੋਹਣੇ ਬਹੁਤ ਲੱਗਦੇ ਆ। ਇਹ ਮੈਨੂੰ ਪਰਸਨਲੀ ਇਹ ਵਾਲੀ ਜੁਐਲਰੀ ਬਹੁਤ ਪਸੰਦ ਆ, ਸੋਹਣੀ ਲੱਗਦੀ ਹੈ ਇਹ ਵਾਲੀ ਜੁਐਲਰੀ ਜਿਹਦੇ ਵੀ ਪਾਈ ਹੁੰਦੀ ਆ। ਲਾਈਟ ਵੇਟ ਹੁੰਦੇ ਆ ਬਿਲਕੁਲ। ਆ ਵੀ ਸਾਰੇ ਆ ਗਏ ਇੱਧਰ ਏਅਰਿੰਗਸ, ਅਲੱਗ-ਅਲੱਗ ਡਿਜ਼ਾਈਨਸ ਬਹੁਤ ਨੇ। ਆਪਾਂ ਤੁਹਾਨੂੰ ਇੱਕ ਇੱਕ ਦੋ ਦੋ ਦਿਖਾ ਰਹੇ ਹਾਂ ਕਿ ਜਸਟ ਆਈਡੀਆ ਲੱਗ ਜਾਵੇ ਕਿ ਇੱਥੇ ਕਿਵੇਂ ਦੀਆਂ ਚੀਜ਼ਾਂ ਹੁੰਦੀਆਂ ਨੇ। ਸੋ ਬਹੁਤ ਸਾਰੇ ਡਿਜ਼ਾਈਨਸ ਸੀਗੇ ਹੋਰ ਵੀ, ਜਿਹੜੇ ਕਿ ਹਜੇ ਕਿ ਆਪਾਂ ਓਪਨ ਵੀ ਨਹੀਂ ਕੀਤੇ ਹੈਗੇ। ਸੋ ਜੇ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਫਿਰ ਆਪਾਂ ਅਗਲਾ ਪਾਰਟ ਇਹ 'ਤੇ ਹੋਰ ਵੀਡੀਓ ਵੀ ਬਣਾ ਲਾਂਗੇ। ਜਿਹੜੀ ਜਿਹੜੀ ਚੀਜ਼ਾਂ ਅੱਜ ਆਪਾਂ ਨਹੀਂ ਕਵਰ ਕਰ ਰਹੇ, ਸੋ ਉਹ ਵਾਲੀਆਂ ਚੀਜ਼ਾਂ ਵੀ ਤੁਹਾਨੂੰ ਆਪਾਂ ਵੀਡੀਓ ਰਾਹੀਂ ਦਿਖਾ ਸਕਦੇ ਹਾਂ। ਦੇਖੋ ਕਿੰਨਾ ਸੋਹਣਾ ਲੱਗਦਾ ਨਾ ਪਿੰਕ ਕਲਰ ਦਾ। ਸੋ ਇਹ ਸੂਟਾਂ ਨਾਲ ਦੇ ਹੁੰਦੇ ਆ, ਜਿਹਨੂੰ ਜਿਹੜਾ ਕਲਰ ਪਸੰਦ ਆ ਸੂਟਾਂ ਨਾਲ ਦੇ ਹੀ ਸਾਰੇ ਜੁਐਲਰੀ ਇੱਦਾਂ ਲੋਕੀ ਪਾਉਂਦੇ ਆ ਅਤੇ ਪ੍ਰਾਈਸ ਵੀ ਠੀਕ ਹੁੰਦਾ।
ਕੈਨੇਡਾ ਦੇ ਕਈ ਸ਼ਹਿਰ ਹਲੇ ਵੀ ਹੈਗੇ ਆ ਜਿੱਥੇ ਇੰਡੀਅਨ ਸਟੋਰ ਨਹੀਂ ਹੈਗੇ, ਤਾਂ ਜਦੋਂ ਉਹ ਆਉਂਦੇ ਆ ਤਾਂ ਬੜਾ ਖੁਸ਼ ਹੁੰਦੇ ਆ ਇੱਧਰ ਆ ਕੇ ਵੀ ਸਾਰੀਆਂ ਚੀਜ਼ਾਂ ਸਾਨੂੰ ਇੱਕ ਥਾਂ 'ਤੇ ਮਿਲ ਗਈਆਂ। ਆਹ ਦੇਖੋ ਕਿੰਨੀਆਂ ਸੋਹਣੀਆਂ ਵੰਗਾਂ ਨੇ, ਕਿੰਨੇ ਸੋਹਣੇ ਕਲਰ ਸਾਈਜ਼ ਦੇ ਅਕੋਰਡਿੰਗ ਰੱਖੇ ਹੁੰਦੇ ਆ। ਕਿਸੇ ਨੂੰ 2-4 ਸਾਈਜ਼ ਆਉਂਦਾ, 2-6, 2-8 ਆਉਂਦਾ। ਸੋ ਜਿਹਨੂੰ ਜਿਵੇਂ ਜਿਵੇਂ ਪਸੰਦ ਆ ਅਗਲਾ ਉਵੇਂ ਉਵੇਂ ਲੈ ਜਾਂਦਾ। ਆਹ ਫੁਲਕਾਰੀ ਵਾਲੇ ਸੂਟ ਆ ਗਏ। ਹੁਣ ਜਿਵੇਂ ਕਰਵਾ ਚੌਥ ਆ ਰਿਹਾ ਨਾ, ਤਾਂ ਉਹਦੇ ਕਰਕੇ ਸੂਟ ਤਾਂ ਭੈਣਾਂ ਬਹੁਤ ਜ਼ਿਆਦਾ ਖਰੀਦ ਰਹੀਆਂ ਨੇ। ਫੁਲਕਾਰੀ ਸਟਾਈਲ ਤਾਂ ਆਲਵੇਜ਼ ਸਾਰਿਆਂ ਨੂੰ ਪਸੰਦ ਹੁੰਦਾ, ਤਾਂ ਤੁਸੀਂ ਇੱਦਾਂ ਮੈਚਿੰਗ ਕਰ ਸਕਦੇ ਹੋ, ਮਿਕਸ ਮੈਚ। ਫੁਲਕਾਰੀ ਦਾ ਟਰੈਂਡ ਤਾਂ ਤੁਹਾਨੂੰ ਪਤਾ ਜਾਂਦਾ ਹੀ ਨਹੀਂ ਹੈਗਾ, ਇਹ ਤਾਂ ਸਦਾ ਬਹਾਰ ਹੀ ਆ। ਆਹ ਯੈਲੋ ਕਲਰ ਵੀ ਸੋਹਣਾ ਲੱਗ ਰਿਹਾ ਸੀਗਾ। ਬਾਕੀ ਆਪਾਂ ਇਹਦੇ ਨਾਲ ਅਲੱਗ-ਅਲੱਗ ਤਰ੍ਹਾਂ ਦੀਆਂ ਫੁਲਕਾਰੀ ਲੈ ਸਕਦੇ ਹੁੰਦੇ ਹਾਂ, ਕਿਉਂਕਿ ਇਹਦੇ 'ਚ ਮਲਟੀ ਕਲਰ ਹੁੰਦੇ ਆ ਨਾ ਇਹ, ਸੋ ਸੋਹਣਾ ਲੱਗਦਾ ਇਹ ਚੀਜ਼ਾਂ। ਤੁਹਾਨੂੰ ਕਿਹੜਾ ਸੂਟ ਜ਼ਿਆਦਾ ਸੋਹਣਾ ਲੱਗਿਆ ਭੈਣਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਹੜਾ ਕਲਰ ਤੁਹਾਨੂੰ ਜ਼ਿਆਦਾ ਪਸੰਦ ਆਇਆ। ਸੋਹਣੇ ਲੱਗਦੇ ਆ ਮੈਨੂੰ ਤਾਂ ਪਰਸਨਲੀ ਇਹ ਚੀਜ਼ਾਂ। ਸੋ ਬਸ ਇਹ ਹੋ ਜਾਂਦਾ, ਕਈਆਂ ਨੂੰ ਲੱਗਦਾ ਹੁੰਦਾ ਕਿ ਇੱਥੇ ਸਿਲਾਈ ਮਹਿੰਗੀ ਪੈ ਜਾਂਦੀ ਹੈ, ਤਾਂ ਕਰਕੇ ਕਈ ਇੰਡੀਆ ਤੋਂ ਵੀ ਮੰਗਵਾਉਣਾ ਪ੍ਰੈਫਰ ਕਰਦੇ ਆ, ਪਰ ਜ਼ਿਆਦਾਤਰ ਲੋਕ ਇੱਥੋਂ ਹੀ ਖਰੀਦਦੇ ਆ ਚੀਜ਼ਾਂ। ਉਹਨਾਂ ਨੂੰ ਇਹ ਲੱਗਦਾ ਹੁੰਦਾ ਕਿ ਜਦੋਂ ਹੁਣ ਰਹਿਣਾ ਇੱਥੇ ਆ, ਕੋਈ ਖਾਸ ਫਰਕ ਨਹੀਂ ਹੈਗਾ। ਜੇ ਤਾਂ ਤੁਹਾਡਾ ਕੋਈ ਰਿਸ਼ਤੇਦਾਰ ਆ ਰਿਹਾ ਫਿਰ ਤਾਂ ਅਗਲਾ ਮੰਗਵਾ ਲੈਂਦਾ, ਨਹੀਂ ਤਾਂ ਇੱਥੋਂ ਹੀ ਖਰੀਦਦੇ ਆ ਸਾਰੇ। ਉਹਨਾਂ ਨੂੰ ਲੱਗਦਾ ਹੁੰਦਾ ਉਨਾ ਸਾਡਾ ਖਰਚਾ ਆ ਜਾਣਾ ਉੱਪਰ, ਕੋਰੀਅਰ ਟੈਕਸ ਵਗੈਰਾ ਕਾਫੀ ਚੀਜ਼ਾਂ 'ਤੇ ਲੱਗ ਜਾਂਦੇ ਆ। ਸੋ ਤਾਂ ਕਰਕੇ ਦੇਖੋ ਕਿੰਨਾ ਸੋਹਣਾ ਸਟੋਰ ਆ, ਸਾਰੀਆਂ ਚੀਜ਼ਾਂ ਇੱਕ ਛੱਤ ਦੇ ਹੇਠਾਂ ਹੀ ਮਿਲ ਰਹੀਆਂ ਨੇ। ਸਾਰੀਆਂ ਅਲੱਗ-ਅਲੱਗ ਕੁਆਲਿਟੀਜ਼ ਜਿਹੜੀਆਂ ਆਪਣੀ ਡੇਲੀ ਲਾਈਫ ਦੇ ਵਿੱਚ ਯੂਜ਼ ਹੋਣ ਵਾਲੀ ਚੀਜ਼ਾਂ ਹੁੰਦੀਆਂ ਨੇ, ਸਾਰੀਆਂ ਹੈਗੀਆਂ ਨੇ ਇਹਨਾਂ ਕੋਲ। ਆਹ ਰੈਡੀਮੇਡ ਆ ਸ਼ਰਾਰੇ ਗਰਾਰੇ, ਸਾਰੇ ਸਾਈਜ਼, ਛੋਟੇ ਤੋਂ ਛੋਟਾ ਸਾਈਜ਼, ਵੱਡੇ ਤੋਂ ਵੱਡਾ ਸਾਈਜ਼। ਇੱਧਰ ਲੌਂਗ ਡਰੈਸ ਆ ਗਈਆਂ, ਲਹਿੰਗੇ ਆ ਗਏ। ਇੱਥੇ ਲਹਿੰਗੇ ਬਹੁਤ ਪਾਉਂਦੇ ਆ ਲੋਕੀ, ਲਹਿੰਗੇ ਲੌਂਗ ਡਰੈਸਾਂ ਬਹੁਤ ਜ਼ਿਆਦਾ ਪਾਈਆਂ ਜਾਂਦੀਆਂ ਨੇ। ਆਹ ਫਿਰ ਪੰਜਾਬੀ ਜੁੱਤੀਆਂ ਆ ਗਈਆਂ। ਇਹ ਕੁਛ ਕੁ ਪੇਅਰ ਆਪਾਂ ਕੱਢ ਕੇ ਰੱਖੇ ਸੀਗੇ, ਹੋਰ ਵੀ ਬਹੁਤ ਸਾਰੀਆਂ ਨੇ ਇਹ ਤੋਂ ਬਿਨਾਂ ਵੀ। ਆਹ ਦੇਖੋ ਗੋਲਡ ਕਿੰਨੀ ਸੋਹਣੀ ਲੱਗਦੀ ਹੈ, ਇਹ ਸਾਰੇ ਸੂਟਾਂ ਨਾਲ ਹੀ ਚੱਲ ਜਾਂਦੀ ਹੈ, ਇਹਨਾਂ ਦਾ ਤਾਂ ਟਰੈਂਡ ਜਾਂਦਾ ਹੀ ਨਹੀਂ ਹੈਗਾ। ਪੰਜਾਬੀ ਜੁੱਤੀ ਤਾਂ ਪਾਈ ਹੋਈ ਵੈਸੇ ਹੀ ਬਹੁਤ ਸੋਹਣੀ ਲੱਗਦੀ ਹੈ। ਤੁਸੀਂ ਤੇ ਜਿਹੜੇ ਮਰਜ਼ੀ ਸਟਾਈਲ ਨਾਲ ਪਾ ਲਓ ਪੰਜਾਬੀ ਜੁੱਤੀ ਨੂੰ, ਚਾਹੇ ਤੁਸੀਂ ਸਲਵਾਰ ਸੂਟ ਨਾਲ ਟਰਾਈ ਕਰ ਲਓ ਜਾਂ ਤੁਸੀਂ ਪੈਂਟ ਸੂਟ ਨਾਲ ਇਹਨੂੰ ਪਾ ਲਓ ਪੰਜਾਬੀ ਜੁੱਤੀ ਨੂੰ, ਜਾਂ ਕੋਈ ਵੀ ਹਰ ਇੱਕ ਡਰੈਸ ਦੇ ਵਿੱਚ ਇਹਦੀ ਗੈਟਅਪ ਬਹੁਤ ਸੋਹਣੀ ਆਉਂਦੀ ਆ। ਆਹ ਦੇਖੋ ਵਾਈਟ ਵਾਲੀ ਕਿੰਨੀ ਸੋਹਣੀ, ਕਿੰਨੀ ਪਿਆਰੀ ਜੁੱਤੀ ਆ। ਜਦੋਂ ਆਪਾਂ ਪਟਿਆਲੇ ਜਾਂ ਇੱਦਾਂ ਵੱਡੇ ਵੱਡੇ ਸ਼ਹਿਰਾਂ 'ਚ ਜਾਂਦੇ ਹਾਂ, ਜੁੱਤੀਆਂ ਦੇ ਹੁੰਦੇ ਆ ਨਾ ਦੁਕਾਨਾਂ, ਅਤੇ ਉੱਥੇ ਐਵੇਂ ਦੀਆਂ ਜੁੱਤੀਆਂ ਹੁੰਦੀਆਂ ਨੇ, ਬੜੀਆਂ ਸੋਹਣੀਆਂ ਲੱਗਦੀਆਂ ਨੇ। ਹੁਣ ਇਹ ਸਾਰੀਆਂ ਚੀਜ਼ਾਂ ਇੱਥੇ ਮਿਲ ਜਾਂਦੀਆਂ ਨੇ, ਤਾਂ ਈਜ਼ੀ ਹੋ ਗਿਆ ਵਧੀਆ ਲੋਕਾਂ ਨੂੰ ਹਰ ਇੱਕ ਛੋਟੀ ਛੋਟੀ ਚੀਜ਼ ਲਈ ਇੱਧਰ ਉੱਧਰ ਨਹੀਂ ਭੱਜਣਾ ਪੈਂਦਾ। ਜਿਹੜੀ ਜਿਹੜੀ ਚੀਜ਼ ਚਾਹੀਦੀ ਹੁੰਦੀ ਹੈ ਡੇਲੀ ਲਾਈਫ ਦੇ ਵਿੱਚ ਕੰਮ ਆਉਣ ਵਾਲੀ, ਉਹ ਆਲਮੋਸਟ ਸਾਰੀਆਂ ਹੁੰਦੀਆਂ ਨੇ ਇੱਥੇ।
ਤੁਹਾਨੂੰ ਕਿਹੜੀ ਜੁੱਤੀ ਜ਼ਿਆਦਾ ਸੋਹਣੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਕਿਵੇਂ ਦਾ ਲੱਗਿਆ ਇਹ ਸਟੋਰ, ਉਹਦੇ ਬਾਰੇ ਵੀ ਜ਼ਰੂਰ ਮੈਸੇਜ ਕਰਿਓ। ਆਹ ਦੇਖੋ, ਆਹ ਫੈਂਸੀ ਦੇ ਵਿੱਚ ਆ ਗਈ ਸ਼ਾਈਨੀ, ਆਹ ਵੀ ਬਹੁਤ ਪਿਆਰਾ ਪੀਸ ਆ। ਇਹ ਜਿੱਦਾਂ ਆਪਣੇ ਕੋਈ ਹੁੰਦਾ ਫੰਕਸ਼ਨ, ਕੋਈ ਵੀ ਮੈਰਿਜ ਪਰਪਸ ਹੋ ਗਿਆ ਜਾਂ ਕੋਈ ਵੀ ਹੋਰ, ਤੇ ਉਦੋਂ ਫਿਰ ਐਵੇਂ ਦੀਆਂ ਚੀਜ਼ਾਂ ਹੀ ਜ਼ਿਆਦਾ ਸੋਹਣੀਆਂ ਲੱਗਦੀਆਂ ਨੇ। ਇੱਕ ਦੂਜਾ ਵੀ ਪੇਅਰ ਹੋ ਗਿਆ ਆਹ ਵਾਲਾ ਇਹਦੇ ਨਾਲ ਦਾ, ਇਹ ਵੀ ਸ਼ਾਈਨੀ ਆ। ਹੋਰ ਵੀ ਬਹੁਤ ਸਾਰੇ ਸੀਗੇ ਬਹੁਤ ਤਰ੍ਹਾਂ ਦੇ। ਇਹ ਆਪਾਂ ਇੱਕ ਇੱਕ ਦੋ ਦੋ ਚੀਜ਼ਾਂ ਜਸਟ ਕੈਰੀ ਕੀਤੀਆਂ ਨੇ ਕਿ ਥੋੜ੍ਹਾ ਜਿਹਾ ਆਈਡੀਆ ਹੋ ਜੇ। ਆ ਫੇਰ ਸੂਟ ਆ ਗਏ, ਬਸ ਸੂਟ ਸੂਟ ਹੀ ਹੋਈ ਪਈ ਆ। ਭਰਾਵਾਂ ਦੇ ਤਾਂ ਉਹੀ ਪੈਂਟ ਕੋਟ ਹੁੰਦਾ, ਪੈਂਟ ਸ਼ਰਟ ਹੁੰਦੀ ਆ, ਬਸ ਸਾਡੇ ਲੇਡੀਜ਼ ਦੇ ਤਾਂ ਸੂਟ ਨਿੱਤ ਨਵੇਂ ਰਿਵਾਜ ਬਦਲਦੇ ਆ। ਜਿਹੜਾ ਤੁਸੀਂ ਇੱਕ ਵਾਰੀ ਸੂਟ ਦੇਖ ਲਿਆ, ਅਗਲੀ ਵਾਰੀ ਉਹ ਨਹੀਂ ਦੇਖੋਗੇ, ਅਗਲੀ ਵਾਰੀ ਬਦਲਵਾਂ ਆਇਆ ਹੋਊਗਾ। ਚਲੋ ਸੋਹਣੇ ਵੀ ਲੱਗਦੇ ਆ ਵੈਸੇ, ਬਹੁਤ ਸੋਹਣੇ ਡਿਜ਼ਾਈਨ ਆ ਜਾਂਦੇ ਆ ਬਹੁਤ ਬਦਲ ਬਦਲ ਕੇ। ਆਹ ਵਾਲੇ ਫੈਂਸੀ ਆ ਗਏ, ਇਹਨੂੰ ਤੁਸੀਂ ਮੈਚਿੰਗ ਕਰ ਸਕਦੇ ਹੋ। ਇੱਦਾਂ ਦੇ ਸ਼ਾਈਨੀ ਸ਼ਾਈਨੀ ਜਿਹੇ ਵੀ ਇੱਥੇ ਬਹੁਤ ਲੋਕ ਪਸੰਦ ਕਰਦੇ ਆ ਨਾ, ਆਪਣੇ ਕਈ ਵਾਰੀ ਕਹਿ ਦਿੰਦੇ ਆ, ਪਰ ਇੱਥੇ ਨਹੀਂ। ਇੱਥੇ ਜਿਹਦਾ ਜੋ ਦਿਲ ਕਰਦਾ ਉਵੇਂ ਦਾ ਕੱਪੜਾ ਪਾਉਂਦਾ ਆ ਅਤੇ ਕੋਈ ਕਹਿੰਦਾ ਹੀ ਨਹੀਂ ਆ ਖਾਸ। ਹਰ ਇੱਕ ਦੀ ਆਪਣੀ ਲਾਈਫ ਆ, ਹਰ ਇੱਕ ਦਾ ਆਪਣਾ ਪਰਸਨਲ ਡਿਸੀਜਨ ਹੈ ਇਹਨਾਂ ਚੀਜ਼ਾਂ ਨੂੰ ਲੈ ਕੇ। ਸੋ ਇਹ ਸੀਗੀ ਅੱਜ ਦੀ ਵੀਡੀਓ। ਕਿਵੇਂ ਲੱਗੀ ਵੀਡੀਓ ਤੁਹਾਨੂੰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਹਾਨੂੰ ਇਸ ਸ਼ਾਪ ਦਾ ਸਭ ਤੋਂ ਜ਼ਿਆਦਾ ਕਿਹੜਾ ਪਾਰਟ ਸੋਹਣਾ ਲੱਗਿਆ ਤੇ ਅਗਲੀ ਵੀਡੀਓ ਆਪਾਂ ਇਹਦੇ ਤੇ ਲੈ ਕੇ ਆਈਏ ਜਾਂ ਨਹੀਂ ਲੈ ਕੇ ਆਈਏ, ਉਹ ਵੀ ਜ਼ਰੂਰ ਦੱਸਿਓ ਕਮੈਂਟ ਕਰਕੇ।